ਲੋ ਵੀ ਦੋਸਤੋ, ਆਪਣਾ ਜਿਹੜਾ ਛੋਟਾ ਪਾਵਰ ਟੇਲਰ ਆ, ਮਿੰਨੀ ਟੇਲਰ ਆ, ਹੋ ਗਿਆ ਖਰਾਬ ਤੇ ਪ੍ਰੋਬਲਮ ਪਤਾ ਨਹੀਂ ਕੀ ਆਈ ਹੈਗੀ। ਆ ਥੋੜ੍ਹੀਆਂ ਜਿਹੀਆਂ ਵੱਟਾਂ ਰਹਿ ਗਈਆਂ ਸੀ ਇੱਧਰਲੀਆਂ, ਇੱਧਰ ਵੱਟਾਂ ਅਸੀਂ ਪਾਤੀਆਂ ਸੀ ਤੇ ਥੋੜ੍ਹੀਆਂ ਜਿਹੀਆਂ ਵੱਟਾਂ, ਇੱਕ ਵੱਟ ਰਹਿੰਦੀ ਤੋਂ ਬੰਦ ਹੋ ਗਿਆ, ਉਸ ਤੋਂ ਬਾਅਦ ਸਟਾਰਟ ਨਹੀਂ ਹੋਇਆ। ਤੇ ਸਪਰੇਮੈਨ ਕੰਪਨੀ ਦਾ ਇਹ, ਤੇ ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰੀ ਆ, ਹਜੇ ਗਰੰਟੀ 'ਚ ਹੈਗਾ। ਤੇ ਉਹ ਕਹਿੰਦੇ ਵੀ ਇੱਕ ਵਾਰੀ ਤੁਸੀਂ ਅਹਿਮਦਗੜ੍ਹ ਜਿਹੜੀ ਬ੍ਰਾਂਚ ਆ ਸਾਡੀ ਵੀ ਉੱਥੇ ਦਿਖਾ ਦਿਓ, ਵੀ ਜੇ ਤਾਂ ਮਾਈਨਰ ਜਿਹੀ ਕੋਈ ਪ੍ਰੋਬਲਮ ਹੋਈ ਵੀ ਉੱਥੇ ਤੁਹਾਡੀ ਸੋਲਵ ਹੋ ਜੂਗੀ। ਹੁਣ ਇਹਨੂੰ ਅਸੀਂ ਦੋਸਤੋ ਚੱਕ ਕੇ ਅਹਿਮਦਗੜ੍ਹ ਲੈ ਕੇ ਜਾਵਾਂਗੇ, ਉਹ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਜੋ ਵੀ ਇਹਦੇ ਵਿੱਚ ਕੋਈ ਪ੍ਰੋਬਲਮ ਹੋਈ, ਸਾਰੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਨਾਲ ਬਣੇ ਰਹੋ। ਹੁਣ ਆਪਾਂ ਇਹਨੂੰ ਚੱਕ ਕੇ ਗੱਡੀ ਵਿੱਚ, ਗੱਡੀ ਆਪਣੀ ਉਹ ਖੜ੍ਹੀ ਆ, ਲਿਆਂਦੀ ਹੋਈ ਆ, ਨਾਲ ਹੀ ਗੱਡੀ ਵਿੱਚ ਧਰ ਕੇ ਲੈ ਕੇ ਜਾਵਾਂਗੇ। ਤੇ ਚੱਲ ਵੀ ਚੱਲੀਏ।
ਚਲੋ ਜੀ, ਚਲੋ।
ਲਓ ਜੀ, ਆਪਣਾ ਜਿਹੜਾ ਪਾਵਰ ਟੇਲਰ ਆ ਅਸੀਂ ਗੱਡੀ ਦੇ ਵਿੱਚ ਧਰ ਲਿਆ। ਹੁਣ ਧਰ ਕੇ ਤੇ ਇਹਨੂੰ ਕੰਪਨੀ ਵਿੱਚ ਲੈ ਕੇ ਜਾ ਰਹੇ ਹਾਂ। ਸਪਰੇਮੈਨ ਕੰਪਨੀ ਆ ਜਿੱਥੋਂ ਇਹ ਲਿਆ ਸੀ, ਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਪ੍ਰੋਬਲਮ ਆ ਇਹਦੇ ਵਿੱਚ, ਵੀ ਕਿੰਨਾ ਖਰਚਾ ਆਊਗਾ। ਤੇ ਕਿਉਂਕਿ ਦੋਸਤੋ ਆਪਾਂ ਅਕਸਰ ਹੀ ਵੀਡੀਓ ਦੇਖਦੇ ਰਹਿੰਦੇ ਹਾਂ, ਇਹਨਾਂ ਦੀ ਐਡਵਰਟਾਈਜ਼ਮੈਂਟ ਬਹੁਤ ਹੋ ਰਹੀ ਹੈ ਜਿਹੜੇ ਛੋਟੇ ਮਿੰਨੀ ਪਾਵਰ ਟੇਲਰ ਨੇ। ਤੇ ਵੀ ਹੁਣ ਦੇਖਦੇ ਹਾਂ ਜਦੋਂ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਵੀ ਇਹਦੀ ਕੀ ਸੁਣਵਾਈ ਆ, ਵੀ ਉੱਥੇ ਆਪਣੀ ਗੱਲਬਾਤ ਸੁਣਦੇ ਆ ਜਾਂ ਨਹੀਂ ਸੁਣਦੇ। ਹੁਣ ਆਪਾਂ ਲੈ ਕੇ ਜਾ ਰਹੇ ਹਾਂ ਅਹਿਮਦਗੜ੍ਹ ਮੰਡੀ, ਤੇ ਇਹਦੀ ਜਿਹੜੀ ਮੇਨ ਬ੍ਰਾਂਚ ਆ, ਇਹ ਲਿਆ ਸੀਗਾ ਲੁਧਿਆਣਿਓਂ, ਗਿੱਲ ਬਾਈਪਾਸ ਤੇ ਮੇਨ ਬ੍ਰਾਂਚ ਆ ਇਹਨਾਂ ਦੀ। ਤੇ ਅਹਿਮਦਗੜ੍ਹ ਮੰਡੀ ਸਾਨੂੰ ਨੇੜੇ ਸੀ ਤੇ ਇੱਥੇ ਵੀ ਠੀਕ ਕਰਦੇ ਆ, ਇੱਥੇ ਵੀ ਨਵੇਂ ਮਿਲਦੇ ਆਗੇ, ਤੇ ਅਸੀਂ ਇੱਥੇ ਦਿਖਾ ਰਹੇ ਆਂਗੇ। ਤੇ ਬਾਕੀ ਦੇਖਦੇ ਆ, ਉੱਥੇ ਜਾ ਕੇ ਦੇਖਦੇ ਆ ਵੀ ਕੀ ਪ੍ਰੋਬਲਮ ਆਈ ਹੈ ਇਹਦੇ ਵਿੱਚ, ਕੀ ਕੁਛ, ਕਿੰਨਾ ਖਰਚਾ ਆਉਂਦਾ। ਉਹ ਸਾਰੀ ਵੀਡੀਓ ਤੁਹਾਡੇ ਨਾਲ ਅੱਗੇ ਜਾ ਕੇ ਆਪਾਂ ਸਾਂਝੀ ਕਰਾਂਗੇ। ਤੇ ਇੱਥੋਂ ਅਸੀਂ ਚੜ੍ਹ ਗਏ ਮੇਨ ਰੋਡ ਜੀ ਲੁਧਿਆਣੇ ਵਾਲਾ। ਸਾਡੇ ਪਿੰਡ ਤੋਂ ਅਹਿਮਦਗੜ੍ਹ ਮੰਡੀ ਹੈਗਾ 20-25 ਕਿਲੋਮੀਟਰ, ਤੇ ਨਾਲ ਹੀ ਜਿਹੜੀ ਜੰਗੇੜੇ ਵਾਲੀ ਨਹਿਰ ਆਉਂਦੀ ਹੈ, ਇੱਥੋਂ ਰੋਡ ਜਾਂਦਾ ਅਹਿਮਦਗੜ੍ਹ ਮੰਡੀ ਨੂੰ। ਇੱਥੋਂ ਹੋ ਗਏ ਅਸੀਂ ਟਰਨ ਲੈਫਟ ਸਾਈਡ ਨੂੰ, ਤੇ ਅੱਗੇ ਜਾ ਕੇ ਦੇਖਦੇ ਹਾਂ, ਕਿਉਂਕਿ ਜਿਹੜੀ ਅਹਿਮਦਗੜ੍ਹ ਵਾਲੀ ਬ੍ਰਾਂਚ ਆ ਉੱਥੇ ਪਹਿਲੀ ਵਾਰੀ ਜਾਣਾ ਅਸੀਂ। ਅੱਗੇ ਜਾ ਕੇ ਲੱਭਦੇ ਹਾਂ, ਤੇ ਅੱਗੇ ਸਾਨੂੰ ਬੋਰਡ ਲੱਗਿਆ ਹੋਇਆ ਦਿਖ ਗਿਆ ਸਪਰੇਮੈਨ ਕੰਪਨੀ ਦਾ। ਲਓ ਜੀ, ਇੱਥੇ ਆਪਾਂ ਹੁਣ ਗੱਲ ਕਰਦੇ ਆਂਗੇ ਇਹਨਾਂ ਦੇ ਓਨਰ ਨਾਲ ਵੀ ਕਿੰਨਾ ਟਾਈਮ ਲੱਗੂਗਾ, ਜਾਂ ਮਸ਼ੀਨ ਛੱਡ ਕੇ ਜਾਣੀ ਪੈਣੀ ਆ ਜਾਂ ਨਾਲ ਦੀ ਨਾਲ ਠੀਕ ਕਰਕੇ ਦੇ ਦੋਗੇ। ਪੁੱਛਦੇ ਹਾਂ ਅੰਦਰ ਚੱਲ ਕੇ ਆਪਾਂ। ਤੇ ਉਸ ਤੋਂ ਬਾਅਦ ਅਸੀਂ ਮਸ਼ੀਨ ਨੂੰ ਅੰਦਰ ਲਿਆਏ ਠੀਕ ਕਰਵਾਉਣ ਲਈ, ਤੇ ਅੰਦਰ ਜਿੰਨੇ ਵੀ ਪਾਵਰ ਟੇਲਰ ਸੀਗੇ ਅੰਦਰ, ਛੋਟਾ ਵੱਡਾ ਸਾਰੇ ਪਾਵਰ ਟੇਲਰ ਇੱਥੇ ਸੇਲ ਕਰਦੇ ਆ ਅਹਿਮਦਗੜ੍ਹ ਮੰਡੀ ਵੀ। ਤੇ ਇੰਜੀਨੀਅਰ ਸਾਹਿਬ ਆਪਣਾ ਜਿਹੜਾ ਪਾਵਰ ਟੇਲਰ ਆ ਉਹ ਚੈੱਕ ਕਰ ਰਹੇ ਸੀਗੇ ਵੀ ਕੀ ਪ੍ਰੋਬਲਮ ਆਈ ਹੈ ਇਹਦੇ ਵਿੱਚ। ਪੁੱਛਦੇ ਸੀਗੇ ਵੀ ਕਿੱਦਾਂ ਬੰਦ ਹੋਇਆ ਇਹ, ਤੇ ਉਹਨਾਂ ਨੇ ਸਾਰਾ ਇੱਕ ਵਾਰੀ ਖੋਲ੍ਹ ਕੇ ਦੇਖਿਆ, ਇੰਜਣ ਓਕੇ ਲੱਗਿਆ ਉਹਨਾਂ ਨੂੰ। ਤੇ ਉਸ ਤੋਂ ਬਾਅਦ ਉਹਨਾਂ ਨੇ ਪਲੱਗ ਪਲੁੱਗ ਸਾਰੇ ਚੈੱਕ ਕਰਕੇ ਦੇਖੇ, ਕਲੀਨ ਕਰਕੇ ਦੇਖੇ, ਫਿਰ ਉਸ ਤੋਂ ਬਾਅਦ ਬਦਲ ਕੇ ਦੇਖਿਆ, ਪਰ ਗੱਲ ਨਹੀਂ ਬਣੀ। ਤੇ ਇੱਕ ਆਹ ਜਿਹੜਾ ਸਟਾਰਟ ਕਰਨ ਵਾਲਾ ਹੁੰਦੀ ਹੈਗੀ ਰੱਸੀ ਜੀ, ਇਹ ਟੁੱਟ ਗਈ ਸੀ, ਉਹ ਕਹਿੰਦੇ ਬਦਲਣੀ ਪੈਣੀ ਆ ਇਹ। ਤੇ ਆਪਣਾ ਟੈਕਨੀਕਲ ਦਿਮਾਗ ਹੋਣ ਕਰਕੇ ਟੈਕਨੀਕਲ ਲਾਈਨ 'ਚ ਜੋਬ ਕਰੀ ਸੀ ਤੇ ਇਹਨੂੰ ਆਪਾਂ ਆਪ ਹੀ 1-2 ਮਿੰਟ 'ਚ ਕਰ ਲਿਆ ਠੀਕ ਤੇ ਰੁਪਈਆ ਬਚਾ ਲਿਆ 700। 700 ਦੀ ਨਵੀਂ ਸੀ, ਇਹ ਕਹਿੰਦੇ ਨਵੀਂ ਲੱਗੂਗੀ। ਇਹ ਆਪਾਂ ਕਰ ਲਈ ਪੂਰੀ ਵਰਕਿੰਗ 'ਚ। ਦੇਖਿਓ, ਲਓ ਜੀ, ਇਹ ਆਪਣੀ ਚੱਲ ਪਈ ਹੁਣ ਇਹ ਪੂਰੀ ਵਧੀਆ ਵਰਕਿੰਗ ਦੇ ਵਿੱਚ। ਉਸ ਤੋਂ ਬਾਅਦ ਮਿਸਤਰੀ ਸਾਹਿਬ ਪੂਰੇ ਲੱਗੇ ਹੋਏ ਸੀਗੇ ਆਪਣੇ ਕੰਮ ਤੇ, ਤੇ ਦੇਖਿਆ ਜਦੋਂ ਉਹਨਾਂ ਨੇ ਸਾਰਾ ਕੁਝ, ਉਸ ਤੋਂ ਬਾਅਦ ਉਹਨਾਂ ਤੋਂ ਗੱਲ ਨਹੀਂ ਬਣੀ ਤੇ ਪਾਰਟਸ ਪੂਰਟਸ ਨਹੀਂ ਸੀਗੇ ਉਹਨਾਂ ਕੋਲੇ ਤੇ ਉਹਨਾਂ ਨੇ ਕੱਸਤਾ। ਉਸ ਤੋਂ ਬਾਅਦ ਇਹਦਾ ਪਰਚਾ ਕੱਟਤਾ ਲੁਧਿਆਣੇ ਦਾ, ਲੁਧਿਆਣੇ ਨੂੰ ਰੈਫਰ ਕਰਤਾ ਤੇ ਉਸ ਤੋਂ ਬਾਅਦ ਗੱਡੀ ਵਿੱਚ ਰੱਖਿਆ ਅਸੀਂ ਤੇ ਗੱਡੀ ਅਸੀਂ ਖਿੱਚਤੀ ਦੋਸਤੋ ਲੁਧਿਆਣੇ ਨੂੰ। ਲੁਧਿਆਣਾ ਇੱਥੋਂ ਸੀਗਾ 30 ਕੁ ਕਿਲੋਮੀਟਰ, 25-30 ਕਿਲੋਮੀਟਰ ਸੀ। ਰਸਤੇ ਵਿੱਚ ਸਾਡੀ ਗੱਡੀ ਮਿਲ ਗਈ ਸਬਜ਼ੀਆਂ ਵਾਲੀ ਤੇ ਇਹ ਵੀ ਲੁਧਿਆਣੇ ਸਬਜ਼ੀਆਂ ਲੈ ਕੇ ਜਾਂਦੇ ਸੀਗੇ ਤੇ ਇਹ ਆਪਣੀ ਵੈਨ ਤਿਆਰ ਕਰਵਾਈ ਹੋਈ ਆ ਸਬਜ਼ੀਆਂ ਲਈ ਸਪੈਸ਼ਲ। ਜੇ ਅਸੀਂ ਫਸਲਾਂ ਉਗਾ ਸਕਦੇ ਹਾਂ, ਫਿਰ ਵੇਚਣ ਵਿੱਚ ਕਾਹਦੀ ਸ਼ਰਮ? ਜੇ ਅਸੀਂ ਕਹੀ ਚਲਾ ਸਕਦੇ ਹਾਂ, ਫਿਰ ਕੰਡਾ ਕਿਉਂ ਨਹੀਂ? ਇੱਦਾਂ ਦੇ ਸਿਹਰੇ 'ਤੇ ਲਿਖੇ ਹੋਏ ਨੇ, ਕਾਫੀ ਦੇਖਣ ਵਿੱਚ ਸੋਹਣੀ ਲੱਗਦੀ ਸੀਗੀ ਸਾਨੂੰ। ਤੇ ਉਸ ਤੋਂ ਬਾਅਦ ਅਸੀਂ ਦੋਸਤੋ ਗਿੱਲ ਪਿੰਡ ਆ ਗਏ। ਗਿੱਲ ਪਿੰਡ ਜਿਹੜਾ ਮੇਨ ਬ੍ਰਾਂਚ ਆ ਸਪਰੇਮੈਨ ਕੰਪਨੀ ਦੀ, ਸਟੇਸ਼ਨ ਨੂੰ ਰੋਡ ਜਾਂਦਾ ਜਿਹੜਾ, ਉਹਦੇ ਫਰੰਟ ਸਾਈਡ ਤੇ ਲੈਫਟ ਸਾਈਡ ਤੁਸੀਂ ਦੇਖੋਗੇ ਸਪਰੇਮੈਨ ਕੰਪਨੀ ਦਾ ਉੱਪਰ ਬੈਨਰ ਲੱਗੇ ਹੋਏ ਨੇਗੇ, ਫਲੈਕਸਾਂ ਲੱਗੀਆਂ ਹੋਈਆਂ ਨੇ। ਤੇ ਇੱਥੋਂ ਵੀ ਦੋਸਤੋ ਤੁਸੀਂ ਜਿਵੇਂ ਐਗਰੀਕਲਚਰ ਨਾਲ ਰਿਲੇਟਡ ਕੋਈ ਵੀ ਸਮਾਨ ਲੈਣਾ, ਕੋਈ ਵੀ ਪ੍ਰੋਡਕਟ ਲੈਣਾ, ਇੱਥੋਂ ਲੈ ਸਕਦੇ ਹੋ। ਜਿਵੇਂ ਛੋਟੇ ਟਰੈਕਟਰ ਹੋ ਗਏ, ਮਿੰਨੀ ਟਰੈਕਟਰ ਹੋ ਗਏ, ਪਾਵਰ ਟੇਲਰ ਹੋ ਗਏ, ਸਪਰੇਅ ਵਾਲੇ ਪੰਪ ਹੋ ਗਏ, ਬਾਕੀ ਟੋਏ ਕੱਢਣ ਵਾਲੀਆਂ ਮਸ਼ੀਨਾਂ ਹੋ ਗਈਆਂ, ਕੁਛ ਵੀ ਇੱਥੋਂ ਲਿਜਾ ਸਕਦੇ ਹੋ, ਬੀ ਲਾਉਣ ਵਾਲੀਆਂ ਮਸ਼ੀਨਾਂ ਹੋ ਗਈਆਂ। ਉਸ ਤੋਂ ਬਾਅਦ ਕਰੀ ਅਸੀਂ ਐਂਟਰੀ ਤੇ ਕਾਫੀ ਵੱਡੀ ਕੰਪਨੀ ਸੀ ਇਹ, ਕਾਫੀ ਵੱਡਾ ਇਹਨਾਂ ਦਾ ਏਰੀਆ ਲੱਗਿਆ। ਆਪਾਂ ਉਸ ਤੋਂ ਬਾਅਦ ਲੈ ਕੇ ਮਸ਼ੀਨ ਨੂੰ ਆ ਗਏ ਸਰਵਿਸ ਏਰੀਏ ਦੇ ਵਿੱਚ ਤੇ ਉਸ ਤੋਂ ਬਾਅਦ ਇੰਜੀਨੀਅਰ ਸਾਹਿਬ ਨੇ ਚੈੱਕ ਕਰਿਆ ਤੇ ਸਟਾਰਟ ਨਹੀਂ ਹੋਈ ਤੇ ਅਸੀਂ ਦੱਸਿਆ ਵੀ ਅਹਿਮਦਗੜ੍ਹ ਮੰਡੀ ਲੈ ਕੇ ਗਏ ਸੀ। ਉਹਨਾਂ ਨੇ ਕਲੀਨ ਕਰਕੇ ਦੇਖਿਆ ਤੇ ਉਹਨਾਂ ਨੂੰ ਕਾਰਬੋਰੇਟਰ ਵਿੱਚ ਲੱਗੀ ਪ੍ਰੋਬਲਮ ਤੇ ਸਫਾਈ ਸਫੂਈ ਦੇਖੀ ਉਹਨਾਂ ਨੇ ਕਰਕੇ ਵੀ ਕਾਰਬੋਰੇਟਰ ਦੀ ਸਫਾਈ ਕਰਕੇ ਵੀ ਜੇ ਤਾਂ ਚੱਲ ਸਕਦਾ ਇਦਾਂ ਹੀ ਚਲਾ ਦਿੰਨੇ ਆ। ਤੇ ਪਰ ਇੱਕ ਵਾਰੀ ਤਾਂ ਸਟਾਰਟ ਹੋ ਗਿਆ ਸੀ, ਫਿਰ ਨਾਲ ਦੀ ਨਾਲ ਫੇਰ ਬੰਦ ਹੋ ਗਿਆ। ਤੇ ਉਸ ਤੋਂ ਬਾਅਦ ਬਾਈ ਨੇ ਇੱਕ ਆ ਕੌਲੀ ਜੀ ਖੋਲ੍ਹੀ, ਉਹਦੇ ਵਿੱਚ ਮਿੱਟੀ ਬਹੁਤ ਜ਼ਿਆਦਾ ਸੀ, ਕਿਉਂਕਿ ਮਿੱਟੀ ਵਿੱਚ ਚੱਲਣ ਕਰਕੇ ਅੰਦਰ ਇਹਦੇ ਮਿੱਟੀ ਚਲੀ ਗਈ। ਤੇ ਉਸ ਤੋਂ ਬਾਅਦ ਕਾਰਬੋਰੇਟਰ ਕਹਿੰਦੇ ਚੇਂਜ ਕਰਨਾ ਪੈਣਾ, ਆਹ ਜਿਹੜਾ ਪੁਰਜਾ ਜਿਹਾ ਇਹਨਾਂ ਨੇ ਪੂਰਾ ਬਦਲਣਾ ਸੀ ਤੇ 1000 ਰੁਪਏ ਦਾ ਖਰਚਾ ਸੀ, ਵਿੱਚ ਹੀ ਸਰਵਿਸ, ਵਿੱਚ ਹੀ ਸਾਰੀ ਸੈਟਿੰਗ ਸੂਟਿੰਗ। ਤੇ ਉਹ ਆਪਾਂ ਕਹਿ ਤਾ ਵੀ ਠੀਕ ਕਰ ਦਿਓ, ਕੋਈ ਚੱਕਰ ਨਹੀਂ, ਵੀ ਨਾਲ ਦੀ ਨਾਲ ਹੀ ਕਰਕੇ ਦੇ ਦਿਓ ਸਾਨੂੰ। ਤੇ ਬਿਠਾਇਆ, ਉਸ ਤੋਂ ਬਾਅਦ ਸਾਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਪੂਰਾ ਪ੍ਰੋਪਰ ਚੈੱਕਅਪ ਕਰਕੇ ਤੇ ਨਾਲ ਦੀ ਨਾਲ ਹੀ ਠੀਕ ਕਰਕੇ ਦੇਤਾ। ਜਾਣੀ ਬਹੁਤ ਵਧੀਆ ਸਰਵਿਸ ਲੱਗੀ ਤੇ ਪਹਿਲੀ ਰੱਸੀ ਦੇ ਨਾਲ ਹੀ ਸਟਾਰਟ ਹੋ ਗਿਆ।
ਤੇ ਉਸ ਤੋਂ ਬਾਅਦ ਦੋਸਤੋ ਅਸੀਂ ਰੱਖਿਆ ਗੱਡੀ ਦੇ ਵਿੱਚ, ਕਿਉਂਕਿ ਪਹਿਲਾਂ ਮਨ ਦੇ ਵਿੱਚ ਇਦਾਂ ਚੱਲਦਾ ਸੀ ਵੀ ਜਿਹੜਾ ਲੁਧਿਆਣੇ ਭੇਜਿਆ ਵੀ ਕਿਤੇ ਵੱਡੀ ਪ੍ਰੋਬਲਮ ਨਾ ਹੋਵੇ, ਵੀ ਕਿਤੇ ਜ਼ਿਆਦਾ ਖਰਚਾ ਨਾ ਆ ਜਾਵੇ। ਪਰ ਫੇਰ ਵੀ ਠੀਕ ਰਹਿ ਗਿਆ, ਕਿਉਂਕਿ 1 ਸਾਲ ਹੋ ਗਿਆ ਸੀ ਲਗਾਤਾਰ ਚੱਲਦਾ ਸੀ, ਇੰਨਾ ਕੁ ਖਰਚਾ ਤਾਂ ਚਲੋ ਬਣਦਾ ਜ਼ਰੂਰੀ ਹੈ, ਕਿਉਂਕਿ ਤਾਰਾਂ ਤੂਰਾਂ ਸਾਰੀ ਸੈਟਿੰਗ ਮੈਟਿੰਗ ਸਾਰੀ ਕਰਵਾ ਲਈ ਸੀ ਆਪਾਂ। ਤੇ ਉਸ ਤੋਂ ਬਾਅਦ ਦੋਸਤੋ ਗੱਡੀ ਆਪਾਂ ਖਿੱਚਤੀ ਆਪਣੇ ਪਿੰਡ ਵੱਲ ਨੂੰ ਤੇ ਪਿੰਡ ਆ ਗਏ ਆਪਣੇ। ਤੇ ਪਿੰਡ ਆਉਣ ਤੋਂ ਬਾਅਦ ਆਪਾਂ ਡਾਇਰੈਕਟ ਚਲੇ ਗਏ ਆਪਣੇ ਫਾਰਮ ਤੇ। ਦੋਸਤੋ, ਜੇ ਆਪਾਂ ਸਪਰੇਮੈਨ ਕੰਪਨੀ ਦੇ ਫੀਡਬੈਕ ਦੀ ਗੱਲਬਾਤ ਕਰੀਏ ਤੇ ਸਾਨੂੰ ਬੜਾ ਚੰਗਾ ਲੱਗਿਆ ਉੱਥੇ ਜਾ ਕੇ, ਕਿਉਂਕਿ ਦੋਸਤੋ ਸੇਮ ਡੇ ਹੋ ਗਿਆ ਸਾਡਾ ਕੰਮ, ਆਪਾਂ ਰੇਟਿੰਗ ਵੀ ਵਧੀਆ ਦੇ ਕੇ ਆਏ ਆ, ਕੋਈ ਬਹੁਤਾ ਖਰਚਾ ਵੀ ਨਹੀਂ ਆਇਆ। ਤੇ ਫਾਈਨਲੀ ਹੁਣ ਆਪਾਂ ਪਹੁੰਚ ਗਏ ਆਪਣੇ ਖੇਤ। ਤੇ ਦੋਸਤੋ, ਜੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।